ਛੋਟੇ।
ਹਾਂਜੀ।
ਇੱਕ ਮਿੰਟ ਗੱਲ ਸੁਣੀ ਯਾਰ।
ਹਾਂਜੀ।
ਇੱਥੇ ਨਾ ਯਾਰ ਉਹ ਪੁੱਛਾਂ ਵਾਲੇ ਦੇਵਾ ਜੀ ਆ, ਆਂਦੇ ਬਾਹਲੇ ਮਸ਼ਹੂਰ ਆ ਸਾਰੇ ਹੀ।
ਅੱਛਾ, ਹਾਂਜੀ, ਆਹੀ ਘਰ ਆਈ, ਮੈਂ ਵੀ ਉਹਨਾਂ ਕੋਲ ਹੀ ਆਇਆਗਾ।
ਪੁੱਛ ਲੈਣੀ ਆ?
ਹਾਂਜੀ ਹਾਂਜੀ, ਮੈਂ ਵੀ ਪੁੱਛ ਲੈਣੀ, ਅੰਦਰ ਸੰਗਤ ਬਹੁਤ ਆ ਪਰ।
ਬਹੁਤ ਸੰਗਤ ਹੈ?
ਬਹੁਤ ਜ਼ਿਆਦਾ।
ਚੱਲ ਲਾ ਛੋਟੇ ਗੱਡੀ ਸਾਈਡ ਤੇ। ਚੱਲ ਯਾਰ ਫਿਰ ਤਾਂ ਵੇਹਣੇ ਕੀ ਹਿਸਾਬ ਕਿਤਾਬ ਹੈ। ਆ ਜਾ, ਧਿਆਨ ਨਾਲ ਆਈ। ਆ ਜਾ ਵੇਖੀਏ ਮਲਕੀਤ ਕੀ ਕਰਾਮਾਤ ਹੈ।
ਪੌਣਾ ਦਾ, ਪੌਣਾ ਦਾ, ਪੌਣਾ ਦਾ ਵਣਜਾਰਾ, ਪੀਰ ਮੇਰੇ ਪੌਣਾ ਦਾ, ਪੌਣਾ ਦਾ, ਪੌਣਾ ਦਾ ਵਣਜਾਰਾ, ਪੀਰ ਮੇਰਾ ਪੌਣਾ ਦਾ।
ਕਰਮਾਂ ਵਾਲੀ ਮਾਤਾ ਦੀ
ਜੈ। ਉਹ ਤੁਹਾਡਾ ਬੁੜਾ ਪਰੌਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ। ਤੁਹਾਡਾ ਬੁੜਾ ਪਰੌਠੇ ਮੰਗਦਾ,
ਰੌਲਾ ਪੈ ਗਿਆ ਗੱਦੀ ਦਾ।
ਤੇਰੀ ਕੁਦਰਤ ਕੋਲੋਂ ਡਰਦੇ ਬੱਚੇ ਸੌ ਸੌ ਗਲਤੀਆਂ ਕਰਦੇ। ਤੇਰੀ ਕੁਦਰਤ ਕੋਲੋਂ ਡਰਦੇ ਬੱਚੇ ਸੌ ਸੌ ਗਲਤੀਆਂ ਕਰਦੇ। ਤੁਹਾਡਾ ਬੁੜਾ ਪਰੌਠੇ ਮੰਗਦਾ,
ਰੌਲਾ ਪੈ ਗਿਆ ਗੱਦੀ ਦਾ।
ਤੁਹਾਡਾ ਬੁੜਾ ਪਰੌਠੇ ਮੰਗਦਾ,
ਰੌਲਾ ਪੈ ਗਿਆ ਗੱਦੀ ਦਾ।
ਕੌਣ ਤੇਰੀ ਮਾਰ ਕਰਾੜਾ ਕਰਦੀ ਆ, ਪਤਾ ਨੀ ਕਿੰਨੀਆਂ ਗੱਲਾਂ ਪੌਣਾ ਦਾ।
ਕਰਦੀ।
ਕਰਮਾਂ ਵਾਲੀ ਮਾਤਾ ਦੀ
ਜੈ।
ਆਪਦੇ ਪੁੱਤ ਦੇ ਵਿਆਹ ਵਾਸਤੇ ਕਿਹੜੀ ਮਾਂ ਕਣ ਵਾਰ ਕੇ ਲੈ ਕੇ ਆਈ ਹੈ?
ਹਾਜ਼ਰ ਆ ਮਾਤਾ ਜੀ, ਅਸੀਂ ਆਏ ਆਂ ਜੀ।
ਕਿੰਨੀਆਂ ਚੌਂਕੀਆਂ ਭਰਤੀਆਂ ਪਹਿਲਾਂ?
ਪੰਜ ਭਰਤੀਆਂ ਮਾਤਾ ਜੀ।
ਫੇਰ ਕੋਈ ਹੱਲ ਨਹੀਂ ਹੋਇਆ?
ਕੋਈ ਹੱਲ ਨਹੀਂ ਹੋਇਆਗਾ। ਤੁਸੀਂ ਕਹਿੰਦੇ ਸੀਗੇ ਵੀ ਤਿੰਨ ਚੌਂਕੀਆਂ 'ਚ ਹੱਲ ਹੋ ਜਾਊਗਾ, ਤਿੰਨ ਛੱਡ ਕੇ ਤਾਂ ਪੰਜ ਭਰਤੀਆਂ, ਸਾਡਾ ਕੋਈ ਵੀ ਹੱਲ ਨਹੀਂ ਹਜੇ ਵੀ ਹੋਇਆਗਾ।
ਹੱਲ ਕਿਉਂ ਨਹੀਂ ਹੁੰਦਾ? ਪੰਜ ਤੁਰੀਆਂ ਫਿਰਦੀਆਂ ਨੇ ਰਿਸ਼ਤੇ ਵਾਲੀਆਂ, ਪੰਜ।
ਮਾਤਾ, ਅਸੀਂ ਤਾਂ ਤਾਂ ਜਾਣਾਂਗੇ ਜੇ ਕੋਈ ਸਾਡੇ ਬਾਰ ਚ ਆਊਗਾ। ਅਸੀਂ ਤਾਂ ਚਾਹ ਵੀ ਬਣਾ ਕੇ ਰੱਖ ਲੈਨੇ, ਉਹ ਵੀ ਠੰਡੀ ਹੋ ਜਾਂਦੀ, ਕੋਈ ਪੀਣ ਵਾਸਤੇ ਵੀ ਨਹੀਂ ਆਉਂਦਾਗਾ।
ਚੱਲ ਬਈ ਬਾਬਾ।
ਚੱਲ ਬਈ।
ਤੁਹਾਡਾ ਬੁੜਾ ਪਰੌਠੇ ਮੰਗਦਾ, ਰੌਲਾ ਪੈਂਦਾ ਗੱਦੀ ਦਾ। ਬੱਚੇ ਸਭ ਗਲਤੀਆਂ ਕਰਦੇ ਆ, ਤੇਰੀ ਕੁਦਰਤ ਕੋਲੋਂ ਡਰਦੇ। ਬੱਚੇ ਸਭ ਗਲਤੀਆਂ ਕਰਦੇ ਆ, ਤੇਰੀ।
ਕਰਮਾਂ ਵਾਲੀ ਮਾਤਾ ਦੀ ਜੈ। ਫਾਹਾ ਲੈ ਕੇ ਕੌਣ ਮਰਿਆ ਸੀ?
ਫਾਹਾ ਲੈ ਕੇ ਕਿੰਨਾ ਕੁ ਚਿਰ ਹੋ ਗਿਆ ਮਾਤਾ ਜੀ?
ਉਹ ਮੈਨੂੰ ਨਹੀਂ ਪਤਾ, ਤੁਸੀਂ ਤੁਹਾਡੇ ਘਰ 'ਚ ਦੱਸੋ, ਫਾਹਾ ਲੈ ਕੇ ਕੌਣ ਮਰਿਆ ਸੀ?
ਫਾਹਾ ਲੈ ਕੇ ਤਾਂ ਸਾਡੇ
ਬਾਬੇ ਨੇ ਦੱਸਤਾ ਮਾਤਾ, ਤੂੰ ਸੋਚ।
ਫਾਹਾ ਲੈ ਕੇ ਤਾਂ ਮੇਰੇ ਜੇਠ ਮੁੱਕਿਆ ਸੀਗਾ ਜੀ।
ਫਿਰ ਉਹਦਾ ਕੋਈ ਸਰਾਧ ਸਰੂਦ ਨਹੀਂ ਖਵਾਉਂਦੇ?
ਸਰਾਧ ਅਸੀਂ ਤਾਂ ਖਵਾਇਆ ਨਹੀਂ ਜੀ ਕਦੇ।
ਤੇ ਫਿਰ ਕਿਉਂ ਨਹੀਂ ਖਵਾਉਂਦੇ? ਉਹੀ ਬੈਠਾ ਤੁਹਾਡੇ ਬਾਰ ਦੇ ਵਿੱਚ ਅੜਿਆ। ਕਰਾ ਲਓ ਫਿਰ ਵਿਆਹ ਮੁੰਡੇ ਦਾ, ਜਮਾਂ ਨਹੀਂ ਹੋਣ ਦਿੰਦਾ।
ਅੱਛਾ।
ਉਹ ਤੇਰੇ ਚਾਅ ਪਰੌਠੇ ਲਾਵਾਂ, ਨਾਲੇ ਗੱਦੀ ਉੱਤੇ ਆਵਾਂ। ਤੇਰੇ ਚਾਅ ਪਰੌਠੇ ਲਾਵਾਂ, ਨਾਲੇ ਗੱਦੀ ਉੱਤੇ ਆਵਾਂ। ਤੁਹਾਡਾ ਬੁੜਾ ਪਰੌਠੇ।
ਮੰਗਦਾ ਰੌਲਾ ਪੈਂਦਾ ਗੱਦੀ ਦਾ, ਤੁਹਾਡਾ ਬੁਰਾ ਪਰੌਠੇ ਮੰਗਦਾ।
ਕਰਮਾਂ ਵਾਲੀ ਮਾਤਾ ਦੀ। ਦੱਸੋ ਫਿਰ ਹੁਣ ਕਦੋਂ ਖਵਾਉਣਾ ਖਵਾਉਣਾ ਉਹਦਾ ਸਰਾਧ?
ਮਾਤਾ ਜੀ, ਕੋਈ ਮੁੰਡੇ ਦਾ ਕੋਈ ਦਿਨ ਵਾਰ ਹੋਵੇ ਸ਼ੁਰੂ, ਫਿਰ ਅਸੀਂ ਖਵਾ ਵੀ ਦੇਵਾਂਗੇ। ਹਜੇ ਤਾਂ ਸਾਨੂੰ ਤਾਂ ਝਾਕ ਤਾਂ ਹੋਰ ਆ, ਸਾਨੂੰ ਪਰੌਂਠੇ ਕਿੱਥੇ ਸੋਈਦੇ ਆ।
ਐ ਨਹੀਂ ਹੁੰਦਾ ਫਿਰ ਵਿਆਹ, ਪਹਿਲਾਂ ਉਹਦਾ ਕੋਈ ਸਰਾਧ ਸਰੂਦ ਖਵਾਓ, ਉਹਦੇ ਕੋਈ ਲੀੜੇ ਕੱਪੜੇ ਦਿਓ, ਫੇਰ ਜਾ ਕੇ ਕਿਤੇ ਮੁੰਡਾ ਤੁਹਾਡਾ ਚੜੂਗਾ ਡੋਲੀ।
ਉਹਦਾ ਤੁਸੀਂ ਕੋਈ ਮਾੜਾ ਮੋਟਾ ਪਾ ਕਰ ਦਿਓ। ਅਸੀਂ ਲੀੜੇ ਕੱਪੜੇ ਕਿਹਦੇ ਕਿਹਦੇ ਖਵਾਵਾਂਗੇ? ਸਾਡੇ ਤਾਂ ਪੰਜ ਜਾਣੇ ਮੁੱਕੇ ਪਏ ਆ।
ਉਹ ਪਿੱਪਲ ਥੱਲੇ ਖੇਡ ਮੋਹਣੀਏ ਠੰਡੀ ਠੰਡੀ ਛਾਂ, ਉਹ ਪਿੱਪਲ ਥੱਲੇ ਖੇਡ ਮੋਹਣੀਏ ਠੰਡੀ ਠੰਡੀ ਛਾਂ, ਤੇਰੇ ਨਾਲ ਪਰੌਠੇ ਲਾਵਾਂ, ਤੇਰੇ ਨਾਲ ਪਰੌਠੇ ਲਾਵਾਂ, ਨਾਲੇ ਪੱਟੀ ਉੱਤੇ ਆਵਾਂ, ਮੈਂ ਪੱਟੀ ਉੱਤੇ ਆਵਾਂ, ਉਹ ਪਿੱਪਲ ਥੱਲੇ।
ਵਾਹ, ਐਂ ਕਰੋ,
ਹਾਂਜੀ।
ਇੱਕ ਤਾਂ ਮੇਰੀ ਮਾਤਾ ਨੂੰ ਜਿਹੜਾ ਮਰਜ਼ੀ ਗਹਿਣਾ ਪਾ ਜਾਓ,
ਅੱਛਾ ਜੀ।
ਠੀਕ ਹੈ? ਇੱਕ ਭੰਡਾਰੇ ਦਾ ਦਿਨ ਬੰਨ ਲਓ, ਠੀਕ ਹੈ?
ਠੀਕ ਹੈ ਜੀ।
ਸੰਗਤਾਂ ਦੀ ਸੇਵਾ ਕਰ ਦਿਓ, ਜਿੰਨਾ ਖਰਚਾ ਆਵੇ ਤੁਹਾਡੇ ਭੰਡਾਰੇ ਦਾ ਆਵੇ। ਬਸ ਹੁਣ ਸਾਜੀਆਂ ਨੂੰ ਮੱਥਾ ਟੇਕ ਕੇ ਬਹਿ ਜਾਓ, ਤੇ ਜਦੋਂ ਅਗਲੀ ਚੌਂਕੀ ਆਏਗੀ ਖੁਸ਼ੀਆਂ ਲੈ ਕੇ ਆਏਗੀ।
ਜੈ ਮਾਤਾ ਦੀ, ਧੰਨ ਆ ਮਾਤਾ ਦੀ।
ਚੱਲ ਬਈ
ਲਿਆ ਪੁੱਤ, ਦੋ ਦੇ ਪੈਸੇ ਕੱਢ ਕੇ।
ਗੁਰਮੋਹਣੀ ਜਿਹੜੀ ਸਾਦਾ ਤੋਂ ਹੈ ਸੋਹਣੀ, ਉਹ ਬੱਲੇ ਬੱਲੇ ਸ਼ਾਮ ਗੁਰਮੋਹਣੀ
ਜਿਹੜੀ ਸਾਲਾ ਤੋਂ ਹੈ ਸੋਹਣੀ।
ਉਹ ਪਿੱਪਲ ਥੱਲੇ ਖੇਡ ਮੋਹਣੀ ਏ ਠੰਡੀ ਠੰਡੀ ਛਾਂ, ਪਿੱਪਲ ਥੱਲੇ ਖੇਡ ਮੋਹਣੀ ਏ ਠੰਡੀ ਠੰਡੀ ਛਾਂ।
ਐਸੀ ਮਾਤਾ ਦੀ ਧੂਫ ਤੂੰ ਲਾਈ, ਮਾਤਾ ਦਾ ਬੁਰਾ ਹਾਲ ਹੋ ਗਿਆ। ਕੈਸੀ ਭਗਤਾ ਧੂਫ ਤੂੰ ਲਾਈ,
ਐਸੀ ਭਗਤਾ ਤੂੰ ਪਤੂਲਾ ਮਾਤਾ ਦਾ ਬੁਰਾ ਹਾਲ ਹੋ ਗਿਆ।
ਕੈਸੀ ਭਗਤਾ ਧੂਫ ਤੂੰ ਲਾਈ।
ਕਰਮਾਂ ਵਾਲੀ ਦੀ ਨੌਕਰੀ ਵਾਸਤੇ ਕਿਹੜਾ ਕਣ ਵਾਰ ਕੇ ਲੈ ਕੇ ਆਇਆ ਆਪਦੇ ਤੋਂ ਦੀ?
ਮੈਂ ਆਇਆ ਜੀ,
ਦੱਸ ਬਈ ਕਾਕਾ।
ਜੁਆਇਨਿੰਗ ਲੈਟਰ ਤਾਂ ਮਿਲ ਗਿਆ ਸੀ ਜਦੋਂ ਮੈਂ ਪਿਛਲੀ ਵਾਰੀ ਆਇਆ, ਪਰ ਉਹ ਲਾਉਂਦੇ ਹੀ ਨਹੀਂ ਜੀ ਹਜੇ। ਕੋਈ ਕਰੋ ਹੱਲ ਮੇਰਾ, ਮੈਂ ਤਾਂ ਬੜਾ ਬੁਰਾ ਹਾਲ ਹੋ ਗਿਆ ਜੀ। ਮੈਂ 30 ਸਾਲਾਂ ਦਾ ਹੋਣ ਵਾਲਾ ਹੁਣ, ਨੌਕਰੀ ਬਿਨਾਂ ਤਾਂ ਕੋਈ ਵਿਆਹ ਵੀ ਨਹੀਂ ਕਰਦਾ ਜੀ ਮੇਰਾ, ਮੁੜ ਕੇ ਵਿਆਹ ਵੀ ਕਰਾਉਣਾ।
ਮਾਤਾ ਦਾ ਕਿਹਾ ਸੀ ਚੜਾਵਾ ਚੜਾਉਣ ਨੂੰ, ਜਿੱਦੇ ਤੇਰਾ ਜੁਆਇਨਿੰਗ ਲੈਟਰ ਆ ਗਿਆ ਫਿਰ ਚੜਾਇਆ ਨਹੀਂ?
ਫੇਰ ਚੜਾਵਾਂਗੇ ਜੀ ਜੇ ਉਹ ਤਾਂ ਜੀ ਮੈਂ ਦੇ ਗਿਆ ਸੀਗਾ ਜੀ।
ਕੀ ਦੇ ਗਿਆ ਸੀ?
ਮੈਨੂੰ ਤਾਂ ਉਹ ਸਮਾਨ ਕਿਹਾ ਸੀਗਾ ਜੀ ਇੱਕ ਪੂਜਾ ਪਾਠ ਵਾਲਾ ਜੀ, ਉਹ ਦੇ ਗਿਆ ਸੀ ਜੀ।
ਢਾਲਾ ਲਾਇਆ ਸੀ?
ਹਾਂਜੀ ਲਾਇਆ ਸੀ ਜੀ, ਉਹ ਵੀ ਚਰਸਤੇ ਵਿੱਚ ਲਾ ਕੇ ਆਇਆ ਜੀ।
ਚੱਲ ਮਾਤਾ।
ਸੈਂਟ ਵੀ ਤੁਸੀਂ ਜਿਹੜਾ ਕਿਹਾ ਸੀ ਮੈਂ ਉਹੀ ਲਾਇਆ ਸੀ ਜੀ।
ਪੌਣਾ ਦਾ ਪੌਣਾ ਦਾ ਵਣਜਾਰਾ ਪੀਰ ਮੇਰਾ, ਪੌਣਾ ਦਾ ਪੌਣਾ ਦਾ ਪੌਣਾ ਦਾ ਵਣਜਾਰਾ ਪੀਰ ਮੇਰਾ, ਪੌਣਾ ਦਾ।
ਢਾਲੇ 'ਚ ਕਮੀ ਰਹਿ ਗਈ ਭਗਤਾ।
ਬਾਬਾ ਜੀ ਕਰੋ ਹੱਲ ਜੀ ਫਿਰ ਉਹਦਾ ਕੋਈ।
ਕੀ ਕੀ ਚੜਾਇਆ ਸੀ ਢਾਲੇ ਦੇ ਵਿੱਚ?
ਇੱਕ ਤਾਂ ਜੀ ਮੈਨੂੰ ਜਿਹੜੀ ਪਰਚੀ ਦਿੱਤੀ ਸੀ ਜੀ, ਮੈਂ ਸਾਰਾ ਹੀ ਉਹ ਸਮਾਨ ਚੜਾਤਾ ਸੀ ਜੀ। ਉਹ ਲਲੇਰ ਸੀਗਾ ਜੀ ਤੇ ਸੈਂਟ ਕਿਹਾ ਸੀ ਤੁਸੀਂ ਜੀ, ਤੇ 4 ਲੱਡੂ ਸੀਗੇ ਜੀ, ਕੇਲੇ ਕਹੇ ਸੀ 2 ਦਰਜਨ ਚੋਂ, ਤਾਜ਼ੀ ਦਰਜਨ ਚੋਂ ਕੇਲੇ ਉਹ ਵੀ ਲਾਤੇ ਸੀ ਜੀ।
ਸਿਗਰਟਾਂ ਨੀ ਚੜਾਈਆਂ?
ਸਿਗਰਟਾਂ ਰਹਿ ਗਈਆਂ ਜੀ।
ਫੇਰ ਰਹਿ ਗਈਆਂ ਤਾਂ ਫਿਰ ਤੂੰ ਵੀ ਰਹਿ ਗਿਆ ਨੌਕਰੀ ਤੋਂ।
ਨਹੀਂ, ਐਂ ਨਾ ਕਰੋ ਜੀ, ਤੁਸੀਂ ਸਾਰਾ ਕੁਝ ਕਰ ਸਕਦੇ ਹੋ। ਮੈਂ ਤਾਂ ਕਿੰਨੀ ਦੂਰੋਂ ਤੁਹਾਡੇ ਕੋਲੇ ਚੱਲ ਕੇ ਆਇਆ, ਤੁਹਾਡੀ ਬਹੁਤ ਜੈ ਜੈਕਾਰ ਸੁਣੀ ਆ ਜੀ, ਵੀ ਇੱਥੇ ਜਿਹੜਾ ਆਉਂਦਾ ਉਹਦਾ ਕੰਮ ਬਣ ਹੀ ਜਾਂਦਾ ਜੀ।
ਤੇ ਕੱਲੀ ਜੈ ਜੈਕਾਰ ਕੀ ਕਰੂਗੀ ਜਦੋਂ ਤੁਸੀਂ ਕੰਮ ਹੀ ਨਹੀਂ ਪੂਰਾ ਕਰਨਾ?
ਗਲਤੀ ਹੋ ਗਈ ਜੀ, ਹੁਣ ਹੋਰ ਕੋਈ ਹੱਲ ਦੱਸ ਦਿਓ ਜੀ।
ਸਿਗਰਟਾਂ ਦੇ ਸਮੇਤ ਦੁਬਾਰਾ ਢਾਲਾ ਦੇ ਕੇ ਆ ਜੀ, ਫੇਰ ਨੌਕਰੀ ਪੱਕੀ ਹੋਊਗੀ।
ਠੀਕ ਹੈ ਜੀ।
ਠੀਕ ਹੈ।
ਚਿੱਟਾ ਜਿਹਾ ਚਾਦਰਾ ਤਾਣ ਕੇ ਸੋ ਗਿਆ, ਨੀਂਦ ਆਈ ਗੈਰ ਦੀ ਵਿੱਚ ਜਮਲੇਰ ਦੇ, ਸੁੱਤਾ ਕੋਈ ਜਾਗਦਾ ਏ। ਉਹ ਗੱਦੀ ਵਾਲਿਆ ਬਜ਼ੁਰਗਾ ਕਰਾ ਦਿਓ ਸਾਈਂ, ਉਹ ਗੱਦੀ ਵਾਲਿਆ।
ਜੈਕਾਰਾ ਕਰਮਾਂ ਵਾਲੀ ਦਾ।
ਜੈ।
ਬੋਲ ਸੱਚੇ ਦਰਬਾਰ ਕੀ ਜੈ।
ਬਸ ਢਾਲਾ ਦੇ ਦੀ ਆਪਦਾ ਪੂਰਾ ਕਰਕੇ, ਤੇ ਜਿਹੜਾ ਕੁਛ ਗੱਦੀ ਦੀ ਸੇਵਾ ਤੇ ਬਣਦਾ ਹੋਇਆ ਉਹ ਚੜਾ ਜੀ।
ਠੀਕ ਹੈ ਜੀ। ਉਹ
ਤੇ ਦਰਬਾਰ ਤੇ ਮੱਥਾ ਟੇਕ ਕੇ ਹੁਣ ਬਹਿ ਜਾ।
ਕੀ ਸੇਵਾ ਲੱਗੂਗੀ ਜੀ?
ਬਸ ਜਿਹੜੀ ਕੋਈ ਆਪਦਾ ਗਹਿਣਾ ਗੱਪਾ ਜਾਂ ਜਿਹੜੀ ਮਾਤਾ ਵਾਸਤੇ ਸ਼ਿੰਗਾਰ ਦਾ ਸਮਾਨ ਆਊ, ਉਹਦੇ ਵਾਸਤੇ 21,000 ਰੁਪਏ ਚੜਾ ਜੀ।
ਜੈ ਹੋ, ਜੈ ਹੋ, ਜੈ ਹੋ ਪੱਕੇ ਕਰਮਾਂ ਵਾਲੀ ਮਾਤਾ ਦੀ ਜੈ।
ਉਹ ਕਾਲਾ ਘੱਗਰਾ ਗੁਲਾਬੀ ਤੇਰਾ ਬਾਣਾ ਦੇਵੀਏ, ਕਾਲੀ ਦਰਬਾਰ।
ਕਰਮਾਂ ਵਾਲੀ ਦੀ।
ਜੈ। ਬਹਿ ਭਰਾਵਾ, ਪੌਣ ਤੋੜਨੀ ਆ। ਕਿੱਦਾਂ ਦੇਖੀ ਨਾ ਖੜਾ ਤੂੰ, ਬਹਿ ਜਾ, ਬਹਿ ਜਾ।
ਹਾਂ ਬਈ ਭਗਤਾ, ਤੇਰੇ ਕੰਨ ਨਹੀਂ ਬੋਲਦੇ,
ਸੱਟਾ ਲੈਣਾ ਹੈ ਬਾਬਾ।
ਉਹ ਕਾਲਾ ਘੱਗਰਾ ਗੁਲਾਬੀ ਤੇਰਾ ਬਾਣਾ ਰਾਣੀਏ, ਕਾਲੀ ਦਰਬਾਰ ਮੰਦਰ ਜੋਤੀ ਜਗੇ ਨੀ ਸੁੱਤੀ ਜਾਗੋ ਮਾਈ, ਉਹ ਸੁੱਤੀ ਜਾਗੋ ਮਾਈ।
ਤੇਰੇ ਨਹੀਂ ਬੋਲਦੇ ਕੰਨ ਭਗਤਾ।
ਇੰਸਟਾਗ੍ਰਾਮ ਦੀ ਉਹ ਨਹੀਂ ਚੱਲਦੀ, ਰੀਲ ਨਹੀਂ ਚੱਲਦੀ। ਬਹੁਤ ਪੁਰਾਣਾ ਹੈ ਤਾਂ ਆਕਾਸ਼ ਜੀ ਤੇ।
ਕਿਸ ਨਾਮ ਤੇ ਆਈਡੀ ਤੇਰੀ? ਫੇਰ ਕੀ ਸਵਾਹ ਚੱਲਣੀ ਹੈ? ਟਵਿੰਕਲ ਆਕਾਸ਼ ਦੇ ਨਾਮ ਤੇ ਬਣਾ।
ਠੀਕ ਹੈ ਜੀ।
ਚੱਲ ਵੀ ਭਗਤਾ।
ਦੀ ਖੱਬੇ ਮਸਾਨੀ ਸੱਜੇ ਹੱਥ ਤੇਰੀ ਲਾਜ ਨਾ ਗੱਦੀ ਨੂੰ ਲੱਗੇ, ਉਹ ਤੇਰਾ ਭੈਰੋ ਯੋਧਾ ਗੱਜੇ ਸਾਧ ਭਾਈ ਆ ਉਤਰੇ, ਆ ਉਤਰੇ ਨਵੀਆਂ ਜਟਾਵਾਂ ਵਾਲੇ ਨਾਥ ਭਾਈ ਆ ਉਤਰੇ, ਆ ਉਤਰੇ ਨਵੀਆਂ ਜਟਾਵਾਂ ਵਾਲੇ ਸਾਧ ਭਾਈ ਆ ਉਤਰੇ।
ਕਰਮਾਂ ਵਾਲੀ ਦੀ।
ਜੈ।
ਹਾਂ ਬਈ ਭਗਤਾ, ਤੇਰੇ ਕੰਨ ਨਹੀਂ ਬੋਲਦੇ, ਲੇਟ ਆਇਆ।
ਕਣ ਕਣ ਕੀ ਹੁੰਦੇ ਆ ਜੀ? ਮੈਂ ਤਾਂ ਰੀਲਾਂ ਵੇਖ ਕੇ ਆਇਆ ਬਾਬਾ ਜੀ ਤੁਹਾਡੀਆਂ ਰੀਲਾਂ ਰੂਲਾਂ ਬਹੁਤ ਆ, ਬਿਮਾਰੀਆਂ ਬਹੁਤ ਠੀਕ ਕਰਦੇ ਆ।
ਕਰਦੇ ਆ ਫਿਰ।
ਕਿਹੜੀਆਂ ਕਿਹੜੀਆਂ ਠੀਕ ਕਰਦੇ ਬਾਬਾ ਜੀ? ਮੈਂ ਤਾਂ ਕਾਫੀ ਕੁਝ ਦੇਖਿਆ।
ਤੂੰ ਦੱਸ ਤੈਨੂੰ ਕਿਹੜੀ ਬਿਮਾਰੀ ਆ, ਉਹੀ ਕਰ ਦਾਂਗੇ। ਕੈਂਸਰ ਟਿੱਕਰ ਦੀਆਂ ਦੂਰ ਕੀਤੀਆਂ ਨੇ,
ਮੈਂ ਕੈਂਸਰ ਵੀ ਠੀਕ ਕਰਦਾ।
ਬੰਦੇ ਮਰੇ ਹੋਏ ਜਿਉਂਦੇ ਭੇਜੇ ਇੱਥੋਂ ਕਰਕੇ।
ਮੈਂ ਤਾਂ 150 ਕਿਲੋਮੀਟਰ ਤੋਂ ਆਇਆ ਜੀ, ਤਾਂ ਹੀ ਮੈਂ ਤਾਂ ਮਸਾਂ ਲੱਭ ਕੇ ਪਹੁੰਚਿਆ।
ਚੱਲ ਲੱਭ ਕੇ ਪਹੁੰਚਿਆ, ਦੱਸ ਫਿਰ ਕੀ ਬਿਮਾਰੀ ਐ, ਤੇਰਾ ਹੱਲ ਕਰੀਏ।
ਨਹੀਂ, ਮੈਨੂੰ ਨਹੀਂ ਜੀ, ਮੇਰੇ ਚਾਚੇ ਦਾ ਮੁੰਡਾ ਹੈ, ਉਹਨੂੰ ਪ੍ਰੋਬਲਮ ਹੈ, ਐਕਸੀਡੈਂਟ ਹੋ ਗਿਆ ਸੀਗਾ।
ਫਿਰ ਚਾਚੇ ਦੇ ਮੁੰਡੇ ਨੂੰ ਨਾਲ ਲੈ ਕੇ ਆਈ।
ਨਾਲ ਤਾਂ ਫੇਰ ਹੀ ਲਿਆਉ, ਪਹਿਲਾਂ ਪਤਾ ਲੱਗੇ ਜੀ, ਰਾਹ ਤਾਂ ਪਵੇ ਗੱਲ ਕੋਈ। ਉਹਨੂੰ ਆਉਣਾ ਔਖਾ, ਗੱਡੀ ਲਿਆਉਣੀ ਪਊਗੀ।
ਕੀ ਗੱਲ ਆ ਚਾਚੇ ਦੇ ਮੁੰਡੇ ਨੂੰ?
ਐਕਸੀਡੈਂਟ ਹੋ ਗਿਆ ਸੀਗਾ ਤੇ ਪੱਟ ਟੁੱਟ ਗਿਆ ਸੀ, ਚੰਡੀਗੜ੍ਹ ਤੱਕ ਜਾਏ ਤੇ ਲੰਗ ਮਾਰ ਕੇ ਤੁਰਦਾ, ਤੁਰਿਆ ਨਹੀਂ ਜਾਂਦਾ ਸਹੀ, ਚੂਲੇ 'ਚ ਨੁਕਸ ਪੈ ਗਿਆ।
ਫਿਰ ਕੋਈ ਨਹੀਂ, ਨਾਲ ਲੈ ਕੇ ਆਈ। ਇੱਥੋਂ ਲੰਗੜਾ ਆਊਗਾ, ਇੱਥੋਂ ਦੇਖੀ ਕਿਵੇਂ ਹਿਰਨੀ ਵਾਂਗੂ ਭੱਜਿਆ ਜਾਊਗਾ।
ਕਿੰਨੇ ਚਿਰ 'ਚ ਜੀ?
ਜਦੋਂ ਕਹਤਾ ਉਸੇ ਵੇਲੇ ਹੀ ਜਾਊਗਾ।
ਨਾਲ ਦੀ ਨਾਲ ਹੀ।
ਭਰੋਸਾ ਨਹੀਂ ਸਾਡੇ ਤੇ, 150 ਕਿਲੋਮੀਟਰ ਚੱਲ ਕੇ ਆ ਗਿਆ, ਹਜੇ ਪੁੱਛਦਾ ਵੀ ਨਾਲ ਦੀ ਨਾਲ ਹੀ।
ਪਤਾ ਤਾਂ ਹੋਣਾ ਚਾਹੀਦਾ ਉਹਨੂੰ, ਲੰਗੜੇ ਲੂਲੇ ਨੂੰ ਲੈ ਕੇ ਆਉਣਾ ਬਾਬਾ।
ਨਾਲ ਦੀ ਨਾਲ ਹੀ ਜਾਊਗਾ, ਲੈ ਕੇ ਪਹੁੰਚੀ ਉਹਨੂੰ ਇੱਥੇ।
ਜੇ ਹੁਣੇ ਸੱਦ ਲਈਏ ਜੀ?
ਹੁਣੇ ਹੀ ਸੱਦ ਲਾ, ਕੋਈ ਨਹੀਂ।
ਮਲਕੀਤ,
ਚੱਲ ਸੱਦ ਲਾ ਬਈ।
ਉਹ ਤੇਰੀ ਕੁਦਰਤ ਕੋਲੋਂ ਡਰਦੇ ਹੋ ਬੱਚੇ ਸੌ ਸੌ
ਮਲਕੀਤ,
ਉਹ ਕੀ ਕਰੀ ਜਾਂਦਾ ਯਾਰ, ਬੰਦ ਕਰ
ਗਲਤੀਆਂ ਕਰਦੇ, ਤੇਰੀ ਕੁਦਰਤ ਕੋਲੋਂ ਡਰਦੇ ਹੋ
ਓ ਯਾਰ ਉੱਥੇ
ਯਾਰ, ਵੀਡੀਓ ਨਹੀਂ ਬਣਾਉਣੀ, ਬੰਦ
ਬੱਚੇ ਸੌ ਸੌ
ਓਏ
ਕਰ ਯਾਰ ਤੂੰ।
ਗਲਤੀਆਂ ਤੁਹਾਡਾ ਬੁੜਾ
ਆਪ ਰੀਲਾਂ ਪਾਈ ਜਾਂਦੇ, ਮੈਂ ਵੀਡੀਓ ਬਣਾ ਲੂੰ ਫਿਰ ਕੀ ਹੋ ਜਾਊਗਾ ਯਾਰ।
ਉਹ ਨਹੀਂ ਨਹੀਂ, ਵੀਡੀਓ ਨਹੀਂ ਬਣਾਉਣੀ, ਬੰਦ ਆ ਯਾਰ, ਕੋਈ ਨਹੀਂ।
ਤੂੰ ਬੈਠ ਜਾ ਟੇਕ, ਤੂੰ ਚਮਚਾਗਿਰੀ ਨਾ ਕਰ, ਉੱਥੇ ਬੈਠ, ਮੈਨੂੰ ਬਾਬੇ ਨਾਲ ਗੱਲ ਕਰਨ ਦੇ।
ਮੈਂ ਚਮਚੇ ਦੀ ਗੱਲ ਕਿਹੜੀ ਗੱਲ ਆ
ਆ ਜਾ ਮਲਕੀਤ, ਇੱਧਰ ਆ ਜਾ, ਇੱਥੇ ਬੈਠ।
ਯਾਰ? ਵੀਡੀਓ ਬੰਦ ਕਰ ਯਾਰ, ਤੈਨੂੰ ਕਹੀ ਜਾਂਦੇ ਵਾਰ ਵਾਰ।
ਤੇਰੀ ਵੀ ਬਣਦੀ ਯਾਰ।
ਕੋਈ ਨਹੀਂ ਯਾਰ, ਤੂੰ ਗੱਲ ਕਰਨੀ ਕੋਈ ਨਹੀਂ, ਬਾਬਾ ਜੀ ਦੱਸ ਦੇਣਗੇ ਕੋਈ। ਵੀਡੀਓ ਬੰਦ ਕੀਤੀ ਹੈ ਯਾਰ।
ਐਡੇ ਐਡੇ ਮੈਂ ਹੱਥ ਨਹੀਂ ਲਾਉਣਾ ਮੇਰੇ ਫੋਨ ਨੂੰ, ਮੈਂ ਮੇਰੇ ਫੋਨ ਨੂੰ ਹੱਥ, ਮੇਰੀ ਬਾਬੇ ਨਾਲ ਗੱਲ ਹੈ, ਤੂੰ ਬੈਠ ਉੱਥੇ।
ਹੱਥ ਲਾਉਣ ਵਾਲੀ ਕਿਹੜੀ ਗੱਲ? ਵੀਡੀਓ ਬੰਦ ਕੀਤੀ ਹੋਈ ਹੈ ਯਾਰ। ਬਾਬੇ ਨਾਲ ਕੀ ਗੱਲ ਯਾਰ?
ਬਾਈ ਬੰਦ ਕਰ ਲੈਣਾ ਯਾਰ, ਕੀ ਗੱਲ ਆ
ਬੰਦ
ਓ
ਯਾਰ।
ਕਰ ਯਾਰ, ਤੂੰ ਸਾਰਿਆਂ ਨੂੰ ਡਿਸਟਰਬ ਕਰੀ ਜਾਂਦਾ ਯਾਰ।
ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਉਹ ਯਾਰ ਕੈਮਰਾ ਪਰੇ
ਮੈਂ ਇਹਦੀ, ਤੂੰ ਉੱਥੇ ਬੈਠ ਯਾਰ।
ਯਾਰ ਉੱਤੇ ਬੈਠਣ ਵਾਲੀ ਕਿਹੜੀ ਗੱਲ ਆ ਯਾਰ?
ਕਰ।
ਕੈਮਰਾ, ਤੂੰ ਸਰਦਾਰ ਬੰਦਾ ਹੋ ਕੇ ਦੱਸ, ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਬੈਠਾ ਆ ਕੇ ਵਾਲ ਖਿਲਾਰੇ ਜਾਣੇ।
ਬੰਦ ਕਰ ਤੂੰ ਯਾਰ।
ਉਹ ਭਰਾਵਾ ਮਸਾਂ ਹੱਲ ਹੋਣ ਲੱਗਿਆ
ਤੇ ਫਿਰ ਵੀਡੀਓ ਵਾਲੀ ਕਿਹੜੀ ਗੱਲ
ਆ
ਯਾਰ।
ਯਾਰ? ਕੋਈ ਗੱਲ ਕੰਮ ਕਰਨਾ ਕੋਈ।
ਉੱਥੇ ਬਹਿ ਜਾ, ਮੈਨੂੰ ਬਾਬੇ ਨਾਲ ਗੱਲ ਕਰਨ ਦੇ ਯਾਰ।
ਨਹੀਂ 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 ਯਾਰ,
ਮੈਂ ਆ ਮੇਰਾ ਭਰਾ ਬੈਠਾ, ਹੁਣੇ ਤੇਰੇ ਬਾਬੇ ਨੇ ਆਖਿਆ ਮੈਂ ਠੀਕ ਕਰਕੇ ਭੇਜੂੰਗਾ, ਠੀਕ?
ਅਸੀਂ ਇਲਾਜ ਕਰਾਉਣ ਆਏ ਆ।
ਉੱਥੇ ਬਹਿ ਜਾ ਬੰਦੇ ਦਾ ਪੁੱਤ ਬਣ।
ਬਾਈ ਫਿਰ ਤੂੰ ਇਲਾਜ ਕਰਾ ਲਾ।
ਯਾਰ ਕੋਈ ਗੱਲ ਨਹੀਂ ਯਾਰ, ਕੈਮਰਾ ਬੰਦ ਕਰ ਯਾਰ, ਠੀਕ ਹੋ ਜਾਊਗਾ, ਤੂੰ ਕੈਮਰਾ ਬੰਦ ਕਰ ਯਾਰ।
ਇੱਥੇ ਖਲਾਰਾ ਪੈ ਜੂ, ਮੈਂ ਮੀਡੀਆ ਸੱਦੂ।
ਮੀਡੀਆ ਤੂੰ ਐਵੇਂ ਯਾਰ, ਠੀਕ ਹੋ ਤੂੰ, ਕੈਮਰਾ ਬੰਦ ਕਰ ਯਾਰ।
ਆ ਉੱਥੇ ਬਾਬਾ ਬਿਠਾ ਇਹਨੂੰ, ਗੱਲ ਕਰ ਮੇਰੇ ਨਾਲ ਸਿੱਧਾ ਹੋ ਕੇ।
ਦੱਸ
ਬਾਬਾ ਬਿਠਾ ਇਹਨੂੰ, ਉੱਥੇ ਬੈਠ। ਚਮਚੇ ਆ ਲੈ, ਮੈਂ ਬਣਾਉਣਾ ਤੇਰੀ।
ਬਾਈ ਬੰਦ ਕਰ ਲਾ ਯਾਰ। ਯਾਰ ਕੀ ਯਾਰ, ਆਹ ਤਾਂ ਗੱਲ ਆ।
ਯਾਰ, ਵੀਡੀਓ ਬਣਾ ਦੱਸ ਯਾਰ।
ਛੋਟੇ ਤੂੰ ਕਾਹਦੇ ਵਾਸਤੇ ਆ?
ਉਹ ਬਾਈ ਯਾਰ।
ਬਈ ਇੰਸਟਾਗ੍ਰਾਮ ਦੀਆਂ ਰੀਲਾਂ ਨਹੀਂ ਚੱਲਦੀਆਂ।
ਇਹ ਰੀਲਾਂ ਚਲਾਉਂਦੇ ਆ ਤੁਹਾਡੀਆਂ ਇਹ।
ਯਾਰ ਫੇਰ ਉਹੀ ਗੱਲ ਯਾਰ ਆਏ ਤੂੰ ਯਾਰ, ਤੂੰ ਯਾਰ ਯਾਰ ਕਮਾਲ ਕਰੀ ਜਾਂਦਾ ਤੂੰ ਯਾਰ, ਬੈਠਣ ਵਾਲੀ ਕਿਹੜੀ ਗੱਲ ਆ ਯਾਰ?
ਤੂੰ ਨੇ ਛੋਟੇ ਕਾਹਦੇ ਵਾਸਤੇ ਆ ਓਏ? ਓ ਯਾਰ ਬਹਿ ਜਾ ਟੇਕ ਕੇ, ਉੱਥੇ ਬੈਠ ਬੰਦੇ ਪੁੱਤ ਬਣ ਕੇ ਮੈਨੂੰ ਗੱਲ ਕਰ। ਬਾਬਾ ਇਹਨੂੰ ਬਿਠਾ ਲਾ, ਇੱਥੇ ਕਹਾਣੀ ਵਿਗੜ ਜਾਣੀ ਆਪਣੀ।
ਯਾਰ ਬੰਦ ਕਰ ਯਾਰ ਤੂੰ, ਹੈ ਫਿਰ ਉਹੀ ਗੱਲ।
ਬਾਬਾ ਇਹਨੂੰ ਬਿਠਾ ਲਾ ਆਪਦੇ ਨੂੰ, ਇੱਥੇ ਖਲਾਰਾ ਪੈ ਜਾਣਾ, ਬਿਠਾ ਲਾ ਇਹਨੂੰ।
ਨਹੀਂ ਯਾਰ ਦੱਸ ਯਾਰ, ਕਮਾਲ ਕਰੀ ਜਾਂਦਾ ਤੂੰ।
ਮੈਂ ਬਣਾਉਂਗਾ, ਤੁਸੀਂ ਆਪ ਰੀਲਾਂ ਬਣਾ ਬਣਾ ਪਾਉਣੇ, ਜੋ ਲੋਕਾਂ ਨੂੰ ਕਹਿੰਦੇ ਕੈਂਸਰ ਠੀਕ ਕਰਤਾ, ਮੈਂ ਤਾਂ ਬਣਾਉਂਗਾ, ਟਿਕਾ ਕੇ ਬਣਾਉਂਗਾ ਮੈਂ ਤਾਂ, ਠੀਕ ਹੈ ਨਾ?
ਬਾਬਾ ਤੂੰ ਇਹਨੂੰ ਕਹਿੰਦਾ ਨਹੀਂ ਕੋਈ ਆਪਦਾ ਬਣਾਉਂਗਾ ਟਿਕਾ ਕੇ ਜਦੋਂ ਬੰਦ ਕੀਤੀ ਆ ਯਾਰ।
ਆਹ ਸਾਡਾ ਬੰਦਾ ਜੀ, ਇਹਨੂੰ ਮੈਂ ਲੈ ਕੇ ਆਇਆ, ਇਹਦਾ ਐਕਸੀਡੈਂਟ ਹੋਇਆ, ਪੱਟ ਟੁੱਟਿਆ ਹੋਇਆ, ਚੰਡੀਗੜ੍ਹ ਤੱਕ ਜਵਾਬ ਦਿੱਤਾ, ਲੰਗ ਮਾਰ ਕੇ ਤੁਰਦਾ। ਬਾਬੇ ਨੇ ਕਿਹਾ ਵੀ ਮੈਂ ਇੱਥੋਂ ਹਿਰਨੀ ਵਾਂਗੂ ਤੋਰੂੰਗਾ।
ਯਾਰ ਕੋਈ ਨਹੀਂ, ਤੂੰ ਬੰਦ ਤਾਂ ਕਰਦੇ ਯਾਰ।
ਛੋਟੇ ਤੂੰ ਕਾਹਦੇ ਵਾਸਤੇ ਆਇਆ ਯਾਰ?
ਸੱਟਾ ਲੈਣਾ ਹੈ ਬਈ।
ਸੱਟਾ ਲੈਣਾ ਹੈ? ਅੱਛਾ, ਪਾਲੀ ਕੋਠੀ
ਉਵੇਂ ਹੀ ਹੈ ਤਾਂ ਹੀ ਲੈਣਾ ਹੈ।
ਅੱਛਾ, ਕਿੰਨੇ ਕੁ ਵਾਰੀ ਆ ਗਿਆ?
ਮੈਂ ਤਾਂ ਪਹਿਲੀ ਵਾਰੀ ਆਇਆ ਹੈ।
ਉਹ ਠੀਕ ਹੈ। ਭੈਣ ਜੀ ਤੁਸੀਂ ਕਾਹਦੇ ਵਾਸਤੇ ਆਏ?
ਅਸੀਂ ਵੀਰ ਜੀ ਮੈਂ ਮੁੰਡੇ ਦੇ ਰਿਸ਼ਤੇ ਬਾਰੇ ਆਏ ਸੀਗੇ, 5 ਚੌਂਕੀਆਂ ਹੋ ਗਈਆਂ ਭਰਦਿਆਂ ਨੂੰ ਤੇ ਹਜੇ ਤੱਕ ਕੋਈ ਸਿਰੇ ਨਹੀਂ ਲੱਗਿਆ।
ਹਾਂ,
ਹੁਣ ਮਾਤਾ ਜੀ ਨੇ ਮੰਗਿਆ 21,000 ਰੁਪਈਆ।
ਤੇ ਸਿਰੇ ਲੱਗਣਾ ਵੀ ਨਹੀਂ ਭੈਣੇ, ਮੈਨੂੰ ਸਾਰਾ ਪਤਾ, ਮੈਂ ਉਹਨਾਂ ਦਾ ਸਾਰਾ ਇਨਕੁਆਰੀ ਕਰਕੇ ਨਾ ਫੇਰ ਇੱਥੇ ਆਇਆ। ਇਹਦੇ ਤਾਂ ਆਪਦੇ ਤਿੰਨ ਭਰਾ ਛੜੇ ਫਿਰਦੇ ਆ।
ਲੈ ਅਸੀਂ ਤਾਂ ਉਹੀ ਲੋਕੀ ਦਸਾਂ ਪਾਈ ਜਾਂਦੇ।
ਚਲੋ ਮੈਂ ਕਰਦਾ ਗੱਲ। ਮੁੰਡਾ ਆ, ਮੁੰਡਾ ਤੁਹਾਡਾ ਇਹ ਪੜ੍ਹੇ ਲਿਖੇ ਯਾਰ, ਸ਼ਰਮ ਲੈ ਗਈ ਤੁਹਾਡੇ।
ਆਹਾ ਮੁੰਡਾ ਜੀ।
ਬਾਬਾ ਜੀ ਆ ਬੈਠਾ ਤੁਹਾਡੇ ਸਾਹਮਣੇ, ਲੰਗ ਮਾਰਦਾ ਆਇਆ ਇਹ। ਇਹਨੂੰ ਹੁਣ ਹਿਰਨੀ ਵਾਂਗੂ ਭੇਜਣਾ ਤੁਸੀਂ, ਹਿਰਨੀ ਵਾਂਗੂ ਨਾ ਤੋਰੋ, ਬੇਸ਼ੱਕ ਹੌਲੀ ਹੌਲੀ ਮੱਝ ਵਾਂਗੂ ਤੁਰਦਾ ਜਾਵੇ, ਗਾਂ ਵਾਂਗੂ ਤੁਰਦਾ ਜਾਵੇ, ਹਿਰਨੀ ਵਾਂਗੂ ਭੱਜਣ ਦੀ ਲੋੜ।
ਬਾਬਾ ਜੀ ਕਰੋ ਮਿਹਰ।
ਐਡੀ ਛੇਤੀ ਨਹੀਂ ਜਾਂਦਾ ਭਗਤਾ।
ਤੁਹਾਡਾ ਬੁੜਾ ਪਰੌਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ। ਉਹ ਤੁਹਾਡਾ ਬੁੜਾ ਪਰੌਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ। ਉਹ ਤੇਰੀ ਕੁਦਰਤ ਕੋਲੋਂ ਡਰਦੇ ਹੋ ਬੱਚੇ ਸੌ ਸੌ ਗਲਤੀਆਂ ਕਰਦੇ, ਤੇਰੀ ਕੁਦਰਤ ਕੋਲੋਂ ਡਰਦੇ ਹੋ ਬੱਚੇ ਸੌ ਸੌ ਗਲਤੀਆਂ ਕਰਦੇ। ਤੁਹਾਡਾ ਬੁੜਾ ਪਰੌਠੇ।
ਕਰਮਾਂ ਵਾਲੀ ਮਾਤਾ ਦੀ।
ਹਾਂ ਬਈ ਭਗਤਾ, ਮਾਤਾ ਦੇਣਾ ਹੋਵੇ ਕੋਈ ਸੁੱਖਿਆ ਹੋਵੇ ਪਰ ਦਿੱਤਾ ਨਾ ਹੋਵੇ।
ਹਾਂਜੀ ਹਾਂਜੀ, ਇਹ ਤੁਸੀਂ ਦੱਸੋ ਜੀ, ਤੁਸੀਂ ਜਾਣੀ ਜਾਣਾ।
ਹੁਣ ਸੁੱਖਾਂ ਤੇ ਗੱਲ ਥੋੜੋ ਆ ਗਈ ਬਾਬਾ, ਤੂੰ ਸਿੱਧੀ ਗੱਲ ਇਹ ਆਖੀ ਸੀ ਵੀ ਆਪਦੇ ਭਰਾ ਨੂੰ ਨਾਲ ਲਿਆਈ ਤੇ ਇੱਥੋਂ ਅਸੀਂ ਹਿਰਨੀ ਵਾਂਗੂ ਜਾਊਗਾ ਛਾਲਾਂ ਮਾਰਦਾ।
ਆਏ ਐਡੀ ਛੇਤੀ ਨੀ ਜਾਂਦਾ ਹਿਰਨੀ ਵਾਂਗੂ ਇਹ ਵੀ ਮੈਂ ਹੁਣੀ ਤੋਰਦਾ।
ਬਾਬਾ ਗੱਲ ਤੋਂ ਨਾ ਬਦਲ, ਬਾਬਾ ਗੱਲ ਤੋਂ ਨਾ ਬਦਲ। ਤੂੰ ਕਿਹਾ ਸੀ ਵੀ ਸੱਦ ਲਾ ਤੇ ਹਿਰਨੀ ਵਾਂਗੂ ਜਾਊਗਾ ਤੇ ਮੈਂ ਨਾਲ ਹੀ ਬਾਹਰ ਖੜਾਇਆ ਸੀਗਾ, ਠੀਕ ਹੈ? ਜਾਂ ਤਾਂ ਤੋਰ ਸੁੱਖਾਂ ਸੱਖਾਂ ਵਾਲੀ ਬਾਬਾ ਕੋਈ ਗੱਲ ਨਹੀਂ, ਜਾਂ ਤਾਂ ਮੁੱਕਰ ਇੱਥੇ ਮੰਨ, ਇੱਥੇ ਸਾਹਮਣੇ ਆ ਚੱਲੀ ਜਾਂਦਾ ਕੈਮਰਾ, ਜਾਂ ਤਾਂ ਮੰਨ ਇਹਦੇ ਤੇ ਤੂੰ ਪਖੰਡ ਕਰਦਾ।
ਸੁੱਖਾਂ ਲੱਗਣਗੀਆਂ ਨਾਲ ਪਹਿਲਾਂ ਫੇਰ ਜਾਊਗਾ।
ਯਾਰ ਕਿਹੜਾ ਪਖੰਡ ਕਰਦਾ ਐਵੇਂ ਤੂੰ ਕਹੀ ਜਾਂਦਾ ਯਾਰ, ਕਮਾਲ
ਸਾਡੀ ਫਕੀਰੀ ਨੂੰ
ਤੂੰ ਮੂੰਹ ਬੰਦ ਰੱਖ।
ਕਰੀ ਜਾਂਦਾ ਯਾਰ, ਕਮਾਲ ਕਰੀ ਜਾਂਦਾ ਤੂੰ
ਪਖੰਡ ਨਹੀਂ ਕਹਿਣਾ, ਇਹ ਇੱਕ ਫਕੀਰੀ ਹੈ,
ਮੈਂ
ਯਾਰ, ਕਮਾਲ ਕਰੀ ਜਾਂਦਾ ਤੂੰ ਯਾਰ, ਹੈ ਕਿਉਂ ਕਹੀ ਜਾਂਦਾ ਯਾਰ?
ਤੂੰ ਬਹਿ ਜਾ ਯਾਰ, ਤੂੰ ਬਹਿ ਜਾ, ਤੈਨੂੰ ਮਿਲਦਾ ਉਹ ਹਿੱਸਾ ਪੱਤੀ, ਬਹਿ ਜਾ, ਮੈਨੂੰ ਬਾਬੇ ਨਾਲ ਗੱਲ ਕਰਨ ਦੇ, ਮੈਂ ਗੱਲ ਕਰਕੇ ਜਾਊਂਗਾ। ਜਾਂ ਤਾਂ
ਇਹ ਇੱਕ ਫਕੀਰੀ ਹੈ, ਇਹਦਾ ਮਜ਼ਾਕ ਨਹੀਂ ਉਡਾਉਣਾ ਤੁਸੀਂ।
ਕੋਈ ਮਜ਼ਾਕ ਨਹੀਂ ਬਾਬਾ, ਕੋਈ ਮਜ਼ਾਕ ਨਹੀਂ ਬਾਬਾ।
ਬਾਬੇ 21,000 ਰੁਪਏ ਮੰਗਿਆ ਜੀ ਇਹਨਾਂ ਨੇ।
ਲੱਗਣਗੀਆਂ ਸੁੱਖਾਂ ਲੱਗਣਗੀਆਂ, ਢਾਲੇ ਲੈਣਗੇ, ਫੇਰ ਸਿੱਧਾ ਤੁਰੂ ਤੁਹਾਡਾ ਬੰਦਾ।
ਜਦੋਂ ਮੈਂ ਇੱਥੇ ਆ ਕੇ ਪੁੱਛਿਆ ਉਦੋਂ ਕਿਹਾ ਸੀ ਢਾਲਾ ਲੈਣਾ, ਉਦੋਂ ਕਿਹਾ ਸੀ ਸੁੱਖਾਂ ਲੱਗਣਗੀਆਂ।
ਬੋਲੋ ਡਰਦੇ ਹੋ ਬੱਚੇ ਕਰਦੇ, ਉਹ ਤੁਹਾਡਾ ਬੁੜਾ ਪਰੌਂਠੇ ਮੰਗਦਾ, ਰੌਲਾ ਪੈ ਗਿਆ ਗੱਡੀ।
ਓ ਹੈਲੋ, ਉਹ ਕੁਦਰਤ ਬੰਦ ਕਰ ਲੈ ਕੁਦਰਤ। ਉਹ ਤੇਰੇ ਬੁੜੇ ਨੂੰ ਮੈਂ ਦੇ ਦੂੰ ਪਰੌਂਠੇ ਯਾਰ, ਮੂੰਹ ਬੰਦ ਕਰ ਲੈ, ਗੱਲ ਕਰ ਲੈਣ ਦੇ ਬਾਬੇ ਨਾਲ, ਗੱਲ ਨਹੀਂ ਕਰ ਦਿੰਦੇਗੇ। ਬਾਬਾ ਗੱਲ ਸੁਣ ਲੈ ਮੇਰੀ, ਆ ਬੈਠੇ ਸਾਹਮਣੇ ਸਾਰੇ। ਭੈਣ ਜੀ ਤੁਹਾਡੇ ਮੁੰਡੇ ਦਾ ਵਿਆਹ ਹੋ ਗਿਆ?
ਨਹੀਂ ਹੋਇਆ ਜੀ।
ਕਿੰਨੇ ਕੁ ਵਾਰੀ ਆ ਗਏ ਤੁਸੀਂ?
ਪੰਜ ਵੇਰਾ ਆਖਿਆ ਸੀ।
ਬਾਈ।
ਨਾ ਆ ਹੁਣੇ ਮਾਤਾ ਨੇ ਆਖਿਆ ਵੀ 3 ਚੌਂਕੀਆਂ ਕਿਹਾ ਸੀਗੀਆਂ ਤੇ 5 ਹੋ ਗਈਆਂ, ਹਜੇ ਤੱਕ ਕੋਈ ਨੇੜੇ ਨਹੀਂ ਲੱਗਿਆ ਰਿਸ਼ਤੇ ਵਾਲਾ। ਉਹ ਤੈਨੂੰ ਆ ਗਿਆ ਸੱਟਾ?
ਨਹੀਂ ਆਇਆ ਜੀ।
ਤੇਰੀ ਚੱਲ ਪਈ ਰੀਲਾਂ ਤੇਰੀਆਂ ਇੰਸਟਾ ਤੇ?
2 ਮਹੀਨੇ ਹੋ ਗਏ ਬਾਈ, ਨਹੀਂ, ਉਹ ਨਹੀਂ ਚੱਲੀ।
ਬਾਈ ਤੇਰੀ ਨੌਕਰੀ ਲੱਗ ਗਈ?
ਮੇਰਾ ਤਾਂ ਜੁਆਇਨਿੰਗ ਤੇ ਕੰਮ ਅੜਿਆ ਪਿਆ।
ਉਹ ਜੁਆਇਨਿੰਗ ਤੇ ਸ਼ਰਮ ਮੰਨਿਆ ਕਰੋ ਯਾਰ, ਸਰਦਾਰ ਬੰਦੇ ਆ ਕੇ ਮੂਹਰੇ ਬਹਿ ਜਾਂਦੇ ਆ ਗੋੜ ਦੀਆਂ ਟੇਕ ਕੇ।
ਬਾਈ ਬਹਿ ਜਾ ਯਾਰ, ਬਾਈ ਬਹਿ ਜਾ ਯਾਰ,
ਕੋਈ ਯਾਰ ਕੈਮਰਾ।
ਭਗਤਾ ਮਾਤਾ ਨਾਲ ਜੁਦਾਈ ਕਰੀ ਨਾ ਭੁਗਤੇਗਾ।
ਉਹ ਭੁਗਤਣ ਭਗਤਣ ਦੀ ਛੱਡ ਬਾਬਾ, ਜਿਹੜੀ ਮੇਰੀ ਗੱਲ ਨਾ ਇਹਨੂੰ ਹੁਣੇ ਠੀਕ ਕਰਕੇ ਤੋਰ, ਹਿਰਨੀ ਵਾਂਗੂ ਤੋਰ ਇਹਨੂੰ ਜਿਵੇਂ ਆਖਿਆ ਸੀਗਾ। ਤੇ ਨਹੀਂ ਮਾਫੀ ਮੰਗ ਇੱਥੇ ਆ ਔਨ ਕੈਮਰਾ ਮਾਫੀ ਮੰਗ, ਨਹੀਂ ਤਾਂ ਮੈਂ ਮੀਡੀਆ ਸੱਦੂਗਾ, ਜਲੂਸ ਕੱਢੂੰਗਾ ਮੈਂ।
ਜਦੋਂ ਭਰੋਸਾ ਹੀ ਨਹੀਂ ਹੈਗਾ ਫਿਰ ਇੱਥੇ ਕੀ ਲੈਣ ਆਏ ਹੋ? ਚਲੋ ਮੇਰੇ ਪੰਡਾਲ ਚੋਂ
ਪੰਡਾਲ ਚੋਂ ਨਹੀਂ ਜਾਊਂਗਾ ਮੈਂ, ਪੰਡਾਲ ਚੋਂ ਕਿਸੇ ਗੱਲ ਨਾ ਜਾਊਂਗਾ। ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਲੋਕਾਂ ਦੇ ਘਰ ਬਰਬਾਦ ਕਰਦੇ ਹੋ। ਮੈਂ ਨਹੀਂ ਜਾਂਦਾ ਬਿਨਾਂ ਕਿਸੇ ਗੱਲ ਤੋਂ। ਜਾਂ ਤਾਂ ਇੱਥੇ ਇਹਨੂੰ ਤੋਰ ਹਿਰਨੀ ਵਾਂਗੂ ਜਿਵੇਂ ਆਖਿਆ ਸੀਗਾ, ਨਹੀਂ ਇੱਥੇ ਆਪ ਸੰਗਤ ਜਿਹੜੀ ਜਿਹਨਾਂ ਨੂੰ ਗੁੰਮਰਾਹ ਕੀਤਾ ਨਾ ਹੁਣ ਤੱਕ, ਮਾਫੀ ਮੰਗ ਇਹਨਾਂ ਤੋਂ, ਇੱਥੇ ਮਾਫੀ ਮੰਗ ਔਨ ਕੈਮਰਾ ਪਬਲਿਕਲੀ।
ਬਾਈ ਬੰਦ ਕਰ ਦੇ ਬਾਈ, ਹੱਥ ਜੋੜ ਕੇ ਬੇਨਤੀ, ਬੰਦ ਕਰ ਦੇ ਬਾਈ।
ਤੂੰ ਯਾਰ ਚੁੱਪ ਕਰ ਜਾ, ਮੈਨੂੰ ਗੱਲ ਕਰ ਲੈਣ ਦੇ, ਮੈਂ ਆਪਦੀ ਗੱਲ।
ਚਲੋ ਭਗਤੋ, ਬਸ ਅੱਜ ਦਾ ਜਿਹੜਾ ਭੰਡਾਰਾ ਇੱਥੇ ਹੀ ਸਮਾਪਤ ਆ, ਆਪੋ ਆਪਣੇ ਘਰਾਂ ਨੂੰ ਚਲੋ।
ਨਹੀਂ ਨਹੀਂ ਸਮਾਪਤ ਕਰ ਲਓ ਜੀ, ਮੈਂ ਸੰਗਤ ਨਹੀਂ ਆਇਆ ਨਹੀਂ। ਬਹਿ ਜਾ ਬਾਈ, ਬਾਈ
ਮੇਰੇ ਵਾਸਤੇ ਕੀ ਬਣੂਗਾ?
ਨਹੀਂ ਨਹੀਂ ਬਾਈ, ਐ ਨਹੀਂ ਜਾਂਦਾ ਹੁਣ ਮੈਂ।
ਬਾਈ ਬਾਈ, ਮੈਂ ਆਇਆ ਨਹੀਂ ਜਾਣ ਦੇਣਾ, ਬੈਠ ਇੱਥੇ।
ਅਸੀਂ ਤਾਂ ਗੱਡੀ ਕਰਾ ਕੇ ਲਿਆਂਦੀ ਆਏ ਜੀ।
ਨਹੀਂ ਨਹੀਂ ਨਹੀਂ, ਇੱਥੇ ਬੈਠ, ਇੱਥੇ ਬੈਠ, ਆਏ ਨਹੀਂ ਮੈਂ ਜਾਣ ਦਿੰਦਾ ਕਿ ਗੱਲ ਨਾ ਤੁਹਾਡੇ ਸਾਹਮਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ।
ਹੁਣ ਤਾਂ ਮੈਨੂੰ ਵੀ ਤੇਰੀਆਂ ਗੱਲਾਂ ਤੇ ਯਕੀਨ ਹੋਣ ਲੱਗ ਗਿਆ ਬਾਈ।
ਹੋਣ ਲੱਗ ਗਿਆ ਨਾ? ਹਾਂ ਬਾਬਾ,
ਜੇ ਸਾਡੇ ਤੇ ਨਹੀਂ ਯਕੀਨ ਸੀ ਤੁਸੀਂ ਚੱਲ ਕੇ ਨਹੀਂ ਆਉਣਾ ਸੀ।
ਯਕੀਨ ਤੇ ਸਾਨੂੰ ਯਕੀਨ ਹੈ, ਸਾਨੂੰ ਯਕੀਨ ਹੈ।
ਮੇਰੀਆਂ ਸੰਗਤਾਂ ਨੂੰ ਵੀ ਤੁਸੀਂ ਮੇਰੇ ਵਿਰੁੱਧ ਕਰ ਰਹੇ ਹੋ।
ਇਹਨੂੰ ਤੋਰਦੇ ਹਿਰਨੀ ਵਾਂਗੂ ਉੱਥੋਂ ਆ ਦੋ ਕਰਮਾਂ ਹੀ ਤੋਰਦੇ, ਬਾਹਲਾ ਨਹੀਂ ਤੋਰਨਾ, ਇੱਥੋਂ ਬਾਹਰ ਤੱਕ ਤੋਰਦੇ ਇੱਕ ਵਾਰੀ, ਮੈਨੂੰ ਯਕੀਨ ਹੈ। ਨਹੀਂ ਤਾਂ ਕਹਿ ਮੈਂ ਪਖੰਡ ਕੀਤਾ, ਕਹਿ ਮੈਂ ਪਖੰਡ ਕੀਤਾ।
ਨਹੀਂ, ਕੋਈ ਪਖੰਡ ਨਹੀਂ ਹੈਗਾ ਇਹ।
ਲੈ
ਨਹੀਂ ਇਹਨੂੰ ਤੋਰ, ਨਹੀਂ ਕਿ ਪਖੰਡ ਕੀਤਾ।
ਹਾਂ
ਯਾਰ ਬਾਈ ਕਿਉਂ ਜਦ ਫੜੀ ਹੈ ਯਾਰ?
ਮੈਂ ਜਾਣਾ ਨਹੀਂ ਬਾਬਾ ਬਿਨਾਂ ਗੱਲ ਸਿਰੇ ਲੈ। ਇਹਨੂੰ ਦੋ ਕਰਮਾਂ ਤੋਰਦੇ ਹਿਰਨੀ ਵਾਂਗੂ, ਤੂੰ ਤਾਂ ਕਹਿੰਦਾ ਭੱਜਿਆ ਜਾਊਗਾ, ਇਹਨੂੰ ਦੋ ਕਰਮਾਂ ਸਿੱਧਾ ਤੋਰਦੇ ਤੇ ਮੈਂ ਜਾਵੜੂ, ਮੈਂ ਮੰਨ ਲੂੰ, ਮੈਂ ਤੈਨੂੰ ਸਾਰੀ ਉਮਰ ਨੰਗੇ ਸਿਰ ਪਾਣੀ ਭਰੂੰ ਤੇਰਾ ਮੈਂ।
ਆਇਨ ਜਾਂਦਾ ਹੈ ਬਿਨਾਂ ਸੁੱਖਾਂ ਤੋਂ ਤੇ ਢਾਲੇ ਤੋਂ।
ਸੁੱਖਾਂ ਸੱਖਾਂ ਦੀ ਗੱਲ ਨਾ ਪਹਿਲਾਂ ਹੋਈ ਸੀ ਕਿ ਜਾਂ ਇੱਥੇ ਪਬਲਿਕਲੀ ਮਾਫੀ ਮੰਗ, ਇੱਥੇ ਔਨ ਕੈਮਰਾ ਮਾਫੀ ਮੰਗ ਵੀ ਤੂੰ ਪਖੰਡ ਕੀਤਾ, ਆਹ ਲੋਕਾਂ ਨੂੰ ਗੁੰਮਰਾਹ ਕੀਤਾ। ਨਿੱਤ ਤੇਰੇ ਕੋਲ ਸੈਂਕੜੇ ਲੋਕ ਗੁੰਮਰਾਹ ਹੁੰਦੇ ਆ, ਮੰਨ ਇਸ ਗੱਲ ਨੂੰ।
ਫਿਰ ਤੁਹਾਡੀ ਸੰਤੁਸ਼ਟੀ ਹੋ ਜੂ ਜੇ ਮੈਂ ਮਾਫੀ ਮੰਗ ਲਈ?
ਸੰਤੁਸ਼ਟੀ ਨਹੀਂ, ਗਾਂਹ ਤੋਂ ਇਹ ਵੀ ਗੱਲ ਕਹਿ ਵੀ ਗਾਂਹ ਤੋਂ ਮੈਂ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ, ਮੈਂ ਪਖੰਡ ਬੰਦ ਕਰੂੰ।
ਨਹੀਂ ਕਰਦੇ।
ਕੀ ਨਹੀਂ ਬੰਦ ਕਰਦੇ?
ਨਹੀਂ, ਅੱਜ ਤੋਂ ਬਾਅਦ ਅਸੀਂ ਕਿਸੇ ਲੋਕਾਂ ਨੂੰ ਗੁੰਮਰਾਹ ਨਹੀਂ ਕਰਦੇ ਤੇ ਅਸੀਂ ਮਾਫੀ ਮੰਗਦੇ ਹਾਂ ਆਨਲਾਈਨ ਵੀ ਅੱਜ ਤੋਂ ਬਾਅਦ ਅਸੀਂ ਇਦਾਂ ਦਾ ਕੋਈ ਪਖੰਡ ਨਹੀਂ ਕਰਾਂਗੇ।
ਗਾਂਹ ਨੂੰ ਦਿਸੇ ਨਾ।
ਨਹੀਂ ਦਿਸਦੇ, ਜਾਓ ਤੁਸੀਂ ਵੀ।
ਸੋਚ ਸਮਝ ਕੇ ਆਇਆ ਕਰੋ ਯਾਰ। ਹੁਣ ਬਾਬਾ ਅੱਜ ਤੋਂ ਬਾਅਦ ਗੱਲ ਸੁਣ ਲੈ ਮੇਰੀ ਵੀ ਆਪਦਾ ਹੋਰ ਕੋਈ ਪਾਠ ਪੂਜਾ ਕਰਨਾ ਹੈ, ਜਿੰਨਾ ਮਰਜ਼ੀ ਕਰ, ਸਾਨੂੰ ਕੋਈ ਇਤਰਾਜ਼ ਨਹੀਂਗਾ। ਜੇ ਪਖੰਡਵਾਦ ਹੋਇਆ ਤਾਂ ਤੇਰਾ ਇਦੋਂ ਬੁਰੇ ਤਰ੍ਹਾਂ ਜਲੂਸ ਕੱਢਾਂਗੇ। ਤੂੰ ਬੈਠਾ ਰਹਿ, ਤੂੰ ਕਰੀ ਜਾ ਇੱਥੇ ਚਮਟੇ ਵਜਾਈ ਚੱਲ, ਢੋਲਕੀਆਂ ਛੱਡ, ਤੂੰ ਵੀ ਲੱਗਿਆ ਰਹਿ, ਤੁਹਾਨੂੰ ਸਿਗਰਟਾਂ ਸੂਟਾਂ ਪੀਣ ਨੂੰ ਮਿਲਦੀਆਂ ਹੋਣਗੀਆਂ ਇੱਥੇ। ਅੱਜ ਤੋਂ ਬਾਅਦ ਇਹ ਚੀਜ਼ਾਂ ਵੇਖਣ ਨੂੰ ਨਾ ਮਿਲਣ, ਠੀਕ ਹੈ? ਨਹੀਂ ਤਾਂ ਬੁਰੀ ਹੋਊਗੀ ਮੁੜ ਕੇ ਨਾ।
ਨਾ ਮੈਂ ਕਿਹੜਾ ਲੰਗ ਮਾਰਦਾ ਆਹ ਦੇਖ।
ਇਹ ਕਿਹੜਾ ਲੰਗ ਮਾਰਦਾ ਸੀ? ਚੰਗਾ ਭਲਾ ਇਹ ਤੇ ਤੈਨੂੰ ਹੀ ਵੇਖਣਾ ਸੀਗਾ ਵੀ ਤੇਰੇ 'ਚ ਕਿੰਨੀ ਕਰਾਮਾਤ ਹੈ।
ਆ ਚੰਗਾ ਭਲਾ। ਆਹ ਦੇਖ।
ਆ ਜਾਓ ਗਾਂਹ ਨੂੰ ਨਾ ਯਾਰ ਫਸਿਓ।
ਚੱਕੋ ਪੈਸੇ।
ਪਖੰਡਬਾਜ਼।
ਲਿਆ ਓਏ 200 ਮੇਰਾ।
ਮੇਰਾ ਵੀ ਹੈ, ਤੂੰ ਵੀ ਚੱਕ।
ਟਕਵਾਂਚ ਰੱਖੇ ਆ।